ਕਾਂਗਰਸ ਪਾਰਟੀ ਦੇ ਤੇ ਖੰਨੇ ਦੀ ਕੌਂਸਲ ਦੇ ਲੋਕਾਂ ਦੇ ਮਨਾਂ ਦੇ ਵਿੱਚ ਚੌਧਰੀ ਸਾਹਿਬ ਚੁਣਾਵ ਜਿੱਤ ਚੁੱਕੇ। ਮੈਂ ਤਾਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਗੁਰਕੀਰਤ ਕੋਟਲੀ ਸਾਹਿਬ, ਤੁਸੀਂ ਕਹਿ ਰਹੇ ਹੋ ਧੱਕਾ ਹੋਇਆ। ਇਹੋ ਜਿਹੇ ਬੇਵਕੂਫ ਘਰ ਘਰ ਜੰਮਣ। ਜਨਾਬੇ ਆਲੀ, ਖੰਨੇ ਦੀ ਇੱਕ ਸੀਟ ਹੈ, ਇੱਥੇ ਚਾਰ ਕਾਰਪੋਰੇਸ਼ਨ ਦੀਆਂ ਚੋਣਾਂ। ਸੰਗਰੂਰ ਮਿਊਨਿਸਪਲ ਕਮੇਟੀ ਦੀ ਚੋਣ, ਜਿਹੜਾ ਰਾਜਧਾਨੀ ਹੈ ਝਾੜੂ ਵਾਲਿਆਂ ਦੀ, ਉਹ ਕਾਂਗਰਸ ਪਾਰਟੀ ਨੇ ਫਤਿਹ ਕਰਤੀ ਹੈ ਸਾਰੀ ਕੌਂਸਲ। ਸੋ ਇਸੇ ਤਰ੍ਹਾਂ ਮੈਨੂੰ ਯਾਦ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ, ਕਾਰਪੋਰੇਸ਼ਨ ਦੇ ਚੁਣਾਵ ਤੇ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਇਹੋ ਜਿਹੇ ਇੱਕਾ ਦੁੱਕਾ ਬਾਈ ਇਲੈਕਸ਼ਨ, ਇਹ ਅਕਸਰ ਸਰਕਾਰਾਂ ਜਿੱਤਦੀਆਂ ਰਹਿੰਦੀਆਂ। ਇਹ ਆਮ ਆਦਮੀ ਪਾਰਟੀ ਦਾ ਇਹ ਚੁਣਾਵ ਲੜੀ ਨਹੀਂ ਇਸ ਤੋਂ ਪਹਿਲਾਂ, ਪਰ ਇਹ ਬਾਨਵੇਂ ਸੀਟਾਂ ਦੇ ਨਾਲ ਆਈ। ਮੈਂ ਤੁਹਾਨੂੰ ਇਸ ਕਰਕੇ ਕਿਹਾ ਕਿ ਇਹ ਤੁਹਾਡੇ ਵਾਸਤੇ ਤੁਸੀਂ ਖੁਸ਼ਕਿਸਮਤ ਹੋ ਕਿ ਅੱਜ ਚਾਰ ਕਾਰਪੋਰੇਸ਼ਨਾਂ ਦੀ ਕੋਈ ਨਹੀਂ ਗੱਲ ਕਰ ਰਿਹਾ ਤੇ ਆਸੇ-ਪਾਸੇ ਨਹੀਂ ਹੋ ਰਹੀ। ਆ ਜੇ ਸੂਟ ਵਰਗਾ ਨਾ ਹੁੰਦਾ ਤੇ ਖੰਨੇ ਦੀ ਗੱਲਬਾਤ ਕੌਣ ਕਰਦਾ? ਤੇ ਜਨਾਬ, ਇੱਕ ਬਾਈ ਇਲੈਕਸ਼ਨ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਦੱਸਤਾ ਕਿ ਖੰਨੇ ਦੇ ਵਿੱਚ ਬਾਈ ਇਲੈਕਸ਼ਨ ਹੋਈ ਤੇ ਉੱਥੇ ਮੰਤਰੀ ਹਾਰ ਰਿਹਾ ਸੀ ਤੇ ਉਹਨੇ ਮਸ਼ੀਨ ਤੁੜਵਾ ਦਿੱਤੀ ਗਈ। ਔਰ ਇਹ ਚੌਧਰੀ ਦਾ ਧੰਨਵਾਦ ਕਰ, ਇਸੇ ਗੱਲ ਨੇ ਅਗਲੀ ਵਾਰੀ ਚਾਲੀ ਹਜ਼ਾਰ ਵੋਟਾਂ ਦੇ ਨਾਲ ਤੈਨੂੰ ਮੈਂ ਐਮਐਲਏ ਬਣਾਉਣਾ ਹੈ। ਤੇ ਆ ਜਿਹੜਾ ਬੀਕਾਨੇਰ ਮਿਸ਼ਟਾਨ ਭੰਡਾਰ ਹੈ ਤੇ ਉਹ ਬੂਟਸ ਵਾਲਿਆਂ ਦੀ ਦੁਕਾਨ ਹੈ ਤੇ ਉਹ ਸਾਹਮਣੇ ਅਮਰੀਕ ਲਾਲ ਬਿਹਾਰੀ ਲਾਲ ਕਰਿਆਨਾ ਸਟੋਰ, ਉਹ ਪੌੜੀਆਂ ਤੇ ਖੜਾ ਹੱਥ ਲਾਈ ਜਾਂਦਾ ਚਿੱਟੇ ਚਿੱਟੇ ਵਾਲਾਂ ਵਾਲਾ ਸੇਠ। ਇਹ ਅਮਨ ਪਸੰਦ ਲੋਕ ਹੈ, ਇਹ ਇਹੋ ਜਿਹੀਆਂ ਕਰਤੂਤਾਂ ਕਰਨ ਵਾਲਿਆਂ ਦੀਆਂ ਲੱਤਾਂ ਚੁਕਾ ਦਿੰਦੇ ਆ। ਸੋ ਇਹ ਬੜੀ ਚੰਗੀ ਘਟਨਾ ਹੋਈ ਹੈ ਤੇ ਚੌਧਰੀ ਤਾਂ ਸਾਡੇ ਵਾਸਤੇ ਜਿੱਤਿਆ ਹੀ ਜਿੱਤਿਆ ਸਾਡਾ ਕੌਂਸਲ ਦਾ। ਜੇ ਉੱਨੀ ਇੱਕੀ ਵੀ ਹੋ ਗਈ, ਜਿਹੜਾ ਪੰਜਾਬ ਦਾ ਅਹੁਦਾ ਆਖੇਗਾ ਚੌਧਰੀ ਨੂੰ ਉਹ ਦੇ ਦਿਆਂਗੇ ਕੌਂਸਲ ਤੋਂ ਵੱਡਾ। ਪਰ ਇੱਕ ਗੱਲ ਮਾੜੀ ਕੀਤੀ ਭਰਾਵਾ ਤੂੰ। ਮੈਂ ਤੇ ਬਾਜਵਾ ਸਾਹਿਬ ਛੇ ਮਹੀਨਿਆਂ ਦੇ ਅੱਜ ਪਹਿਲੀ ਵਾਰੀ ਆਖਿਆ ਵੀ ਧੁੱਪ ਸੇਕਾਂਗੇ ਘਰੇ, ਪਰ ਸਾਡਾ ਸਾਰਾ ਕੰਮ ਖਰਾਬ ਕਰਤਾ। ਨਹੀਂ ਧਰਮ ਨਾਲ ਛੇ ਮਹੀਨੇ ਹੋ ਗਏ ਬੀਬੀ ਜਿੱਦੇ ਦਾ ਜਿੱਤਿਆ, ਇੱਕ ਛੁੱਟੀ ਨਹੀਂ, ਗੁਰੂ ਮਹਾਰਾਜ ਦੀ ਕਸਮ, ਫੇਸਬੁੱਕ ਤੇ ਵੇਖ।
ਸੋ ਮੇਰੀ ਬੇਨਤੀ ਹੈ, ਮੈਂ ਅੱਜ ਵਧਾਈ ਦੇਣੀ ਚਾਹੁੰਦਾ ਖੰਨੇ ਵਾਲਿਓ ਤੁਹਾਨੂੰ। ਰਾਤ ਵੀ ਤੁਸੀਂ ਲੋਕਤੰਤਰ ਦੀ ਲੜਾਈ ਲੜੀ ਹੈ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਲੜਾਈ ਲੜੀ ਹੈ ਤੇ ਅੱਜ ਵੀ ਤੁਸੀਂ ਸਵੇਰ ਦੇ ਬੈਠੇ ਹੋ। ਤੁਹਾਨੂੰ ਇੱਕ ਗੱਲ ਦੀ ਵਧਾਈ ਕਿ ਅੰਮ੍ਰਿਤਸਰ ਕਾਰਪੋਰੇਸ਼ਨ ਹੁੰਜਾ ਫੇਰ ਜਿੱਤ ਪ੍ਰਾਪਤ ਹੋਈ ਹੈ ਕਾਂਗਰਸ ਪਾਰਟੀ। ਫਗਵਾੜਾ ਫਗਵਾੜਾ ਸਾਨੂੰ ਹੁੰਜਾ ਫੇਰ ਜਿੱਤ ਪ੍ਰਾਪਤ ਹੋਈ ਹੈ ਸਾਨੂੰ ਲੋਕਾਂ ਨੂੰ। ਤੇ ਲੁਧਿਆਣਾ ਝਾੜੂ ਜਿੱਤਿਆ ਇਕਤਾਲੀ ਸੀਟਾਂ ਤੇ ਅਸੀਂ ਜਿੱਤੇ ਆ ਇਕੱਤੀ ਸੀਟਾਂ। ਉੱਥੇ ਬਹੁਮਤ ਝਾੜੂ ਨਹੀਂ ਨਹੀਂ ਆਇਆ ਹਜੇ ਤੱਕ ਵੀ, ਉਹ ਬਹੁਮਤ ਦੇ ਨੇੜੇ ਨਹੀਂ ਹੈ ਕਿਉਂਕਿ ਨੱਬੇ ਸੀਟਾਂ, ਪਚਾਨਵੇਂ ਸੀਟਾਂ। ਇਸੇ ਤਰ੍ਹਾਂ ਜੋ ਨੰਗਾ ਨਾਚ ਪਟਿਆਲੇ ਦੇ ਵਿੱਚ ਹੋਇਆ, ਉੱਥੇ ਸਾਡੇ ਲੋਕਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ। ਅੱਜ ਅਖਬਾਰਾਂ ਦੀਆਂ ਸੁਰਖੀਆਂ ਕਿ ਕਾਂਗਰਸ ਪਾਰਟੀ ਨੇ, ਜਿਹੜੇ ਪਿਛਲੀ ਵਾਰੀ ਕਹਿੰਦੇ ਸੀ ਪਾਰਲੀਮੈਂਟ ਸ਼ਹਿਰਾਂ ਦੇ ਵਿੱਚ ਬੀਜੇਪੀ ਆ ਗਈ ਹੈ, ਥੋੜਾ ਅਸਰ ਵੇਖਣ ਨੂੰ ਮਿਲਿਆ ਤੇ ਝਾੜੂ ਦਾ ਵੇਖਿਆ, ਝਾੜੂ ਤਾਂ ਹੁੰਜਿਆ ਹੀ ਹੁੰਜਿਆ, ਨਾਲ ਬੀਜੇਪੀ ਵੀ ਹੁੰਜਤੀ ਹੈ ਬਾਬੇ ਦੀ ਕਿਰਪਾ ਦੇ ਨਾਲ। ਸੋ ਜਿਹੜੀ ਅਸੀਂ ਮੁੱਲਾਂਪੁਰ ਜਿੱਤੇ, ਐਵੇਂ ਅਸੀਂ ਭੋਗਪੁਰ ਜਿੱਤੇ, ਐਵੇਂ ਅਸੀਂ ਸ਼ਾਹਕੋਟ ਜਿੱਤੇ, ਐਵੇਂ ਅਸੀਂ ਖੰਨਾ ਬਾਈ ਇਲੈਕਸ਼ਨ ਜਿੱਤੇ। ਇਹ ਸੁਨੇਹਾ ਕਾਂਗਰਸੀਓ ਕਿ ਅਗਲੀ ਸਰਕਾਰ ਕਾਂਗਰਸ ਪਾਰਟੀ ਦੀ ਆ ਰਹੀ ਹੈ। ਇਹ ਬਿਲਕੁਲ ਸੂੰਡ ਨੂੰ ਅਕਲ ਨਾ ਦਿਓ, ਇਹ ਰਹਿਣਾ ਚਾਹੀਦਾ। ਇਹੋ ਜਿਹੀਆਂ ਹਰਕਤਾਂ ਕਰੇ ਮੇਰਾ ਭਰਾ, ਇੱਕ ਬਾਈ ਇਲੈਕਸ਼ਨ ਤੇ ਮੰਤਰੀ ਬਣਿਆ ਹੋਵੇ ਤੇ ਚੌਧਰੀ ਨੂੰ ਹਰਾਉਣ ਪਿੱਛੇ ਮਸ਼ੀਨ ਤੋੜਨੀ ਪਵੇ, ਫਿੱਟ ਮੂੰਹ ਫਿੱਟੇ ਮੂੰਹ ਇਹੋ ਜਿਹੀ ਇਹੋ ਜਿਹੀ ਸਰਕਾਰ ਦੇ। ਤੇ ਮੈਂ ਆਈਪੀਐਸ ਆਫੀਸਰਾਂ ਨੂੰ ਤੇ ਆਈਏਐਸਾਂ ਨੂੰ ਵੇਖ ਕੇ ਹੈਰਾਨ, ਕਮਾਲ ਕਰਤੀ ਇਹਨਾਂ ਨੇ ਮਾਂ ਦੇ ਸ਼ੇਰਾਂ ਨੇ। ਸਹੀ ਮਾਇਨੇ ਚ ਇਹ ਲੋਕ ਹੈ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਨੇ ਅਫਸਰ, ਇਹਨਾਂ ਦਾ ਹਿਸਾਬ ਕਿਤਾਬ ਕਰਨਾ ਚਾਹੀਦਾ ਹੈ। ਇਹ ਲੋਕਾਂ ਨਾਲ, ਇਹਨਾਂ ਨਾਲ ਨਹੀਂ ਕਰਨਾ ਚਾਹੀਦਾ, ਪਾਰਟੀਆਂ ਵਾਲਿਆਂ ਨਾਲ, ਕਿਉਂਕਿ ਯਾਰ ਮਸ਼ੀਨ ਤੋੜਤੀ, ਇਹ ਤਾਂ ਤੁਸੀਂ ਨਵਾਂ ਰਿਵਾਜ ਪਾ ਰਹੇ ਹੋ ਕਿ ਅਗਲੀ ਵਾਰੀ ਕੋਈ ਸਾਡੀ ਸਰਕਾਰ ਆਵੇ ਤੇ ਜਿਹੜਾ ਬੰਦਾ ਸਾਡਾ ਹਾਰਦਾ ਹੋਵੇ ਮਸ਼ੀਨ ਤੋੜਦੇ ਪਿਆ, ਵਰਦੀ ਧਾਰੀ ਮੂਕ ਦਰਸ਼ਕ ਬਣ ਕੇ ਵੇਖਦੇ ਰਹਿਣ। ਪਤੰਦਰ ਸਕੂਟਰ ਵਾਲੇ ਨੂੰ ਐ ਰੋਕ ਲੈਣਗੇ, ਤਿੰਨ ਮਾਰਨਗੇ ਸਕੂਟਰ ਵਾਲੇ ਦੇ ਚਪੇੜੇ, ਕਹਿੰਦੇ ਲਿਆ ਲਾਇਸੈਂਸ ਵਿਖਾ, ਉਹ ਕਹੂਗਾ ਹੈ ਨਹੀਂ। ਇੱਥੇ ਇਹਨਾਂ ਦੇ ਸਾਹਮਣੇ ਮਸ਼ੀਨ ਤੋੜੀ, ਤੇ ਗੁੰਡੇ ਇਹਨਾਂ ਨੂੰ ਧੱਕੇ ਮਾਰ ਮਾਰ ਕੇ ਲੰਘ ਜਾਂਦੇ ਆ, ਗਾਲਾਂ ਕੱਢਦੇ ਤੇ ਮੂਕ ਦਰਸ਼ਕ ਬਣ ਕੇ ਵੇਖਦੇ ਆ। ਇਹ ਨਵਾਂ ਰਿਵਾਜ ਹੈ, ਇਹ ਨਵਾਂ ਰਿਵਾਜ ਹੈ ਪੰਜਾਬ ਦੇ ਅੰਦਰ ਕਿ ਮਸ਼ੀਨ ਤੋੜ ਦਿਓ। ਅੱਜ ਤੱਕ ਇਹੋ ਜਿਹੀ ਹਰਕਤ ਨਹੀਂ ਹੋਈ ਕਦੇ ਪੰਜਾਬ ਦੇ ਵਿੱਚ, ਬੜੀਆਂ ਸਰਕਾਰਾਂ ਵੇਖੀਆਂ ਕਿ ਮਸ਼ੀਨ ਤੋੜ ਦਿਓ। ਤੇ ਇਹ ਨਵਾਂ ਰਿਵਾਜ ਹੈ ਕਿ ਆਈਪੀਐਸ ਆਫੀਸਰ ਤੇ ਆਈਏਐਸ ਆਫੀਸਰ ਆਪਦੇ ਮੂੰਹਾਂ ਤੇ ਪੱਟੀਆਂ ਬੰਨ੍ਹ ਕੇ ਤੇ ਹੱਥ ਜੋੜ ਕੇ ਸਿਰ ਸਿੱਟ ਕੇ ਬੈਠੇ ਐ। ਉਹ ਯਾਰ, ਮਾੜੀ ਮੋਟੀ ਜੁਰਤ ਰੱਖੋ, ਤੁਹਾਡੇ ਮੋਢਿਆਂ ਤੇ ਸ਼ੇਰ ਤੇ ਤਾਰੇ ਲੱਗੇ ਐ। ਸਕੂਟਰ ਵਾਲੇ ਨੂੰ ਘੇਰ ਕੇ ਤਾਂ ਉਹਦੇ ਪਟੇ ਮਾਰਦੇ ਹੋ। ਤੇ ਇਹੋ ਜਿਹੇ ਲੋਕਾਂ ਦੇ ਵਾਸਤੇ ਜਿਹੜੇ ਕਾਨੂੰਨ ਤੋੜਦੇ ਐ, ਨਵੇਂ ਰਿਵਾਜ ਪਾਉਂਦੇ ਐ, ਉਹਨਾਂ ਵਾਸਤੇ ਤੁਹਾਡੇ ਤੁਹਾਡੇ ਹੱਥ ਖੜੇ ਐ। ਸੋ ਬੜੀ ਮਾੜੀ ਗੱਲ ਹੈ, ਪਰ ਮੇਰੇ ਵਾਸਤੇ ਚੰਗੀ ਗੱਲ ਹੈ। ਇਹੋ ਜਿਹੀਆਂ ਹਰਕਤਾਂ ਦੇ ਨਾਲ ਉਹ ਬਿਹਾਰੀ ਲਾਲ ਕਰਿਆਨੇ ਸਟੋਰ ਵਾਲਿਆਂ ਨੇ ਵੋਟਾਂ ਪਾਉਣੀਆਂ, ਇਹਨਾਂ ਨੂੰ ਠੋਕਣਾ, ਘਰੇ ਬੈਠੇ ਬਿਠਾਏ ਨੇ ਜਿੱਤਣਾ ਤੂੰ ਮੇਰੇ ਭਰਾਵਾ। ਇਹੋ ਜਿਹੀਆਂ ਹਰਕਤਾਂ ਦੇ ਨਾਲ ਕੋਈ ਬੰਦਾ ਲੋਕਾਂ ਦੇ ਦਿਲ ਨਹੀਂ ਜਿੱਤ ਸਕਦਾ। ਤੇ ਚੌਧਰੀ ਸਾਹਿਬ, ਹੁਣ ਭਰਾਵਾ ਕੀ ਚਾਹੁੰਦੇ? ਸਾਰਾ ਪੰਜਾਬ ਤਾਂ ਤੇਰੇ ਕੋਲੇ ਕਾਂਗਰਸ ਦਾ ਆ ਗਿਆ। ਹੁਣ ਮੇਰੀ ਬੇਨਤੀ ਹੈ, ਇੱਕ ਸੌ ਚਾਲੀ ਵੋਟਾਂ ਦੀ ਲੀਡ ਦੇ ਨਾਲ ਅੱਗੇ ਹੈ, ਪੰਤਾਲੀ ਨਾਲ ਮਗਰਲੀਆਂ ਮਸ਼ੀਨਾਂ ਤੋਂ। ਤੇ ਅਗਲੀ ਜਿਹੜੀ ਮਸ਼ੀਨ ਕੱਲ ਨੂੰ ਵੋਟਾਂ ਪੈਣੀਆਂ, ਕਾਕਾ ਜੀ, ਬਿਲਕੁਲ ਸੜਕਾਂ ਤੇ ਆਪਣੇ ਗੁਰੂਆਂ ਦੇ ਦਿਨ ਹੈ। ਮੈਂ ਬਿਲਕੁਲ ਨਹੀਂ ਕਵਾਂਗਾ ਬਾਜਵਾ ਸਾਹਿਬ, ਮੈਂ ਭਾਵੇਂ ਛੋਟਾ ਹੈ, ਉਹਨਾਂ ਨੇ ਮੈਨੂੰ ਕਿਹਾ, ਮੈਂ ਉਹਨਾਂ ਦਾ ਇਸ ਗੱਲ ਦਾ ਬੜਾ ਮਸ਼ਕੂਰ ਹੈ ਕਿਉਂਕਿ ਸਾਡੇ ਸੀਨੀਅਰ ਲੀਡਰ ਨੇ। ਪਰ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਕਹੂੰਗਾ, ਇਹਦੇ ਚ ਜਨਤਾ ਦਾ ਕੀ ਕਸੂਰ ਆ? ਹੁਣ ਤੁਸੀਂ ਹਾਈਵੇ ਆਪਾਂ ਰੋਕਾਂਗੇ, ਉਹ ਘੇਰ ਘੇਰ ਕੇ ਆਪਾਂ ਨੂੰ ਇੱਧਰ ਦੀ ਪਿੰਡਾਂ ਦੇ ਵਿੱਚ ਦੀ ਜਾਣਗੇ, ਸ਼ਹੀਦੀ ਦੇਣ ਤੇ ਸਾਨੂੰ ਲਾਂਭਾ ਆਏਗਾ ਇਸ ਗੱਲ ਦਾ। ਨਹੀਂ ਤਾਂ ਕੋਈ ਗੱਲ ਨਹੀਂ, ਤੁਸੀਂ ਰਾਤ ਵੀ ਬੈਠੇ ਤੇ ਇੱਥੇ ਬਹਿਣ ਤੇ ਇੱਥੇ ਬਹਿਣ ਚ ਕੀ ਫਰਕ ਹੈ? ਇਹ ਤਾਂ ਮਨ ਦੀ ਤਸੱਲੀ ਹੈ ਵੀ ਹਾਈਵੇ ਰੋਕਿਆ। ਜਨਤਾ, ਜੇ ਅਸੀਂ ਇੱਥੇ ਦੋ ਹਜ਼ਾਰ ਬੰਦਾ ਲੈ ਕੇ ਬਹਿ ਸਕਦੇ ਹਾਂ ਤੇ ਅਸੀਂ ਹਾਈਵੇ ਵੀ ਰੋਕ ਸਕਦੇ ਹਾਂ। ਲੇਕਿਨ ਇਹਦੇ ਦੇ ਨਾਲ ਗੁਰੂ ਦੀ ਸਾਧ ਸੰਗਤ ਨੂੰ ਪਰੇਸ਼ਾਨੀ ਹੋਏਗੀ, ਆਮ ਜਨਤਾ ਨੂੰ ਪਰੇਸ਼ਾਨੀ ਹੋਏਗੀ। ਔਰ ਮੈਂ ਨਹੀਂ ਚਾਹਾਂਗਾ, ਪਰ ਆਮ ਲੋਕ ਨਹੀਂ ਚਾਹਣਗੇ ਜਿਹੜੇ ਦੁਕਾਨਾਂ ਵਾਲੇ ਵੀ ਅਸੀਂ ਹਾਈਵੇ ਜਾਮ ਕਰੀਏ। ਕਿਤੇ ਲੋੜ ਪਈ ਫਿਰ ਆਪਾਂ ਸਰਕਾਰ ਮੁਕੰਮਲ ਤੌਰ ਤੇ ਘੇਰਾਂਗੇ ਪੰਜ ਛੇ ਦਿਨ, ਹਾਈਵੇ ਆਪਾਂ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ। ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ, ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਕਿਰਪਾ ਕਰਕੇ ਕੱਲ ਦੀ ਆਪਾਂ ਤਿਆਰੀ ਵਿੱਢੀਏ ਤੇ ਜੋ ਬਾਜਵਾ ਸਾਹਿਬ ਨੇ ਆਖਿਆ, ਉਹਨਾਂ ਦੀਆਂ ਗੱਲ ਦੇ ਨਾਲ ਮੈਂ ਸਹਿਮਤੀ ਪ੍ਰਗਟਾਉਂਦਾ ਹੋਇਆ ਕਿ ਅਸੀਂ ਕਾਨੂੰਨੀ ਲੜਾਈ ਲੜ ਕੇ ਮਸ਼ੀਨ ਤੋੜੀ ਦਾ ਹਾਈ ਕੋਰਟ 'ਚ ਲੈ ਕੇ ਆਪਾਂ ਘਈ ਸਾਹਿਬ ਨੂੰ ਸੌ ਪਰਸੈਂਟ ਪਰਚਾ ਦਰਜ ਹੋਊਗਾ ਹੀ ਹੋਊਗੀ। ਕਿਸੇ ਨੇ ਭਾਈ ਕੋਈ ਆਪੇ ਤਾਂ ਨਹੀਂ ਮਸ਼ੀਨ ਤੋੜ ਗਿਆ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਚ ਬਿਆਨ ਨਹੀਂ ਦੇ ਰਿਹਾ, ਉਹਨੂੰ ਦੇਣੇ ਪੈਣਗੇ। ਹਾਈ ਕੋਰਟ 'ਚ ਮਜਬੂਰ ਕਰਾਂਗੇ ਕਿ ਲੋਕਤੰਤਰ ਦੀ ਹੱਤਿਆ ਕਿਹਨੇ ਕੀਤੀ। ਜਾਂ ਤਾਂ ਬੰਦਾ ਦਿਓ ਤੇ ਜਾਂ ਦੱਸੋ ਵੀ ਕਿਉਂ ਹੋਇਆ ਇਹ। ਮਸ਼ੀਨ ਟੁੱਟੀ ਤਾਂ ਟੁੱਟੀ ਕਿਵੇਂ? ਇਲੈਕਸ਼ਨ ਕਮਿਸ਼ਨ ਨੂੰ ਮਿਲਾਂਗੇ ਤੁਹਾਡੀ ਅਗਵਾਈ 'ਚ ਸਾਰੇ ਜਾਣੇ ਤੇ ਆਪਾਂ ਪਰਚਾ ਕਰਾ ਲਾਂਗੇ। ਇਹ ਤਾਂ ਚਾਹੁੰਦੇ ਆ ਕਿ ਤੁਸੀਂ ਹੁਣ ਹਾਈਵੇ ਤੇ ਬਹਿ ਜਾਓ ਤੇ ਸਾਧ ਸੰਗਤ ਸਾਨੂੰ ਗਾਲਾਂ ਕੱਢੇ ਵੀ ਯਾਰ ਇਹਨਾਂ ਨੇ ਧਰਨਾ ਲਾਉਣਾ ਸੀ ਤਾਂ ਸਾਈਡ ਤੇ ਲਾ ਲੈਂਦੇ, ਤੇ ਨਾਲ ਕੱਲ ਦੀਆਂ ਜਿਹੜੀਆਂ ਵੋਟਾਂ ਉਹ ਕਿਵੇਂ ਨਾ ਕਿਵੇਂ ਭੁਗਤਾ ਕੇ ਇਹਨਾਂ ਨੂੰ ਇੱਧਰ ਲਿਜਾ ਕੇ ਤੇ ਆਪਾਂ ਚੌਧਰੀ ਨੂੰ ਹਰਾਉਣ ਦਾ ਕੰਮ ਕਰੀਏ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਸਾਰੀ ਸੰਗਤ ਨੂੰ, ਸਾਰੀ ਸੰਗਤ ਨੂੰ ਕੱਲ ਦੀ ਤਿਆਰੀ ਕਰੋ ਤੇ ਧਰਨੇ ਦੀ ਬਰਖਾਸਤੀ ਕਰੋ। ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਮੈਂ ਤੇ ਬਾਜਵਾ ਸਾਹਿਬ ਲੜ ਕੇ, ਲੇਕਿਨ ਕਾਨੂੰਨੀ ਲੜਾਈ ਲੜ ਕੇ, ਵਕੀਲ ਵੀ ਅਸੀਂ ਕਰਾਂਗੇ, ਜੋ ਖਰਚਾ ਆਊਗਾ ਉਹ ਵੀ ਅਸੀਂ ਭਰਾਂਗੇ ਤੇ ਅਸੀਂ ਕਾਨੂੰਨੀ ਰੂਪ ਦੇ ਵਿੱਚ ਲੜਾਈ ਲੜ ਕੇ ਪਰਚਾ ਦਰਜ ਕਰਾਵਾਂਗੇ, ਜਿਵੇਂ ਅਸੀਂ ਧਰਮਕੋਟ ਦੀਆਂ ਚੋਣਾਂ ਰੱਦ ਕਰਾਈਆਂ ਤੇ ਪਟਿਆਲੇ ਵੀ ਬਾਜਵਾ ਸਾਹਿਬ ਮਿਲ ਕੇ ਆਏ ਤੇ ਅਸੀਂ ਪਟਿਆਲੇ ਦੇ ਵਿੱਚ ਵੀ ਦੁਬਾਰੇ ਅੱਠਾਂ ਥਾਵਾਂ ਤੇ ਚੁਣਾਵ ਕਰਵਾਉਣ ਦੀ ਪ੍ਰਕਿਰਿਆ ਜਿਹੜੀ ਇੱਕ ਵਾਰੀ ਉਹ ਸਟੇ।